ਇਹ ਹੈ ਜੇਕਰ ਤੁਸੀਂ ਚਾਹੋ ਤੇ ਇਹ ਹੈ ਜੇਕਰ ਤੁਸੀਂ ਚਾਹੋ ਸਾਡੇ ਸਕੂਲ ਦੇ ਵਿੱਚ ਕੋਈ ਅਜਿਹੀ ਸੁਵਿਧਾ ਅਸੀਂ ਨਹੀਂ ਕਹਿ ਸਕਦੇ ਕਿ ਜੋ ਸਾਡੇ ਕੋਲ ਮੌਜੂਦ ਨਾ ਹੋਵੇ ਫਿਜ਼ਿਕਸ, ਕੈਮਿਸਟਰੀ, ਬਾਇਓਲੋਜੀ, ਜਨਰਲ ਸਾਇੰਸ ਇਹ ਸਾਰੀਆਂ ਸਾਡੀਆਂ ਨਵੀਆਂ ਬਣੀਆਂ ਹੋਈਆਂ ਲੈਬਸ ਦੇ ਗੇਮਸ ਹੁੰਦੀਆਂ ਨੇ ਉਹਦੇ ਵਿੱਚ ਰੋਜ਼ ਹੀ ਕੋਈ ਨਾ ਕੋਈ ਬੱਚਾ ਕੋਈ ਨਾ ਕੋਈ ਮੈਡਲ ਜਿੱਤ ਕੇ ਆਉਂਦਾ ਐ ਐਂਡ ਸਾਡੇ ਸਕੂਲ ਦਾ ਐਨਸੀਸੀ ਵੀ ਬਹੁਤ ਵਧੀਆ ਐ ਐਂਡ ਸਾਡਾ ਸਕੂਲ ਗਿੱਧੇ ਵਿੱਚ ਵੀ ਸਭ ਤੋਂ ਅੱਗੇ ਐ ਅਜ ਨੋਰਮਲ ਕਰਾਂ ਦੇ ਬੱਚੇ ਜਿਹੜੇ ਕਿ ਬਹੁਤ ਜ਼ਿਆਦਾ ਹਾਈ ਫੀ ਅਫੋਰਡ ਨਹੀਂ ਕਰ پا ਰਹੇ ਸਕੂਲ ਆਫ ਐਮਿਨੈਂਸ ਵਿੱਚ ਬੈਠ ਕੇ ਆਪਣੇ ਆਪ ਨੂੰ ਕਿਸੇ ਨਾਲੋਂ ਘੱਟ ਮਹਿਸੂਸ ਨਹੀਂ ਕਰਦੇ ਸਰਕਾਰੀ ਸਕੂਲਾਂ 'ਤੇ ਗਰੀਬੀ ਖਤਮ ਕਰਨ ਦਾ ਕੋਈ ਤਰੀਕਾ ਹੈ ਗਰੀਬਾਂ ਦੇ ਜਵਾਕਾਂ ਨੂੰ ਪੜ੍ਹਾ ਦਿਓ ਤੇ ਪੜ੍ਹਾ ਕੇ ਉਹਨਾਂ ਨੂੰ ਨੌਕਰੀਆਂ ਦੇ ਦਿਓ ਉਹ ਗਰੀਬੀਆਂ ਚੱਕੜ ਕੇ ਉਹਨਾਂ ਨੇ ਕਰਾਂਦੀਆਂ ਹੱਦਕੁਲ ਪੇਸ ਪੋਰਟਲ ਹੈ ਜਿਹਦੇ ਵਿੱਚ ਆਪਣੇ ਆਪਣੀ ਜੇਈ ਤੇ ਨੀਟ ਦੀ ਪ੍ਰੈਕਟਿਸ ਵੀ ਕਰਦੇ ਆਂ ਤੇ ਆਪਣੇ ਐਗਜ਼ਾਮਸ ਵੀ ਦਿੰਨੇ ਆਂ ਨਾਲ ਹੋ ਨਾਲ ਅਸੀਂ ਆਪਣੀ ਹੋਰ ਐਕਸਟਰਾ ਕਲੀਕੂਲਮ ਐਕਟੀਵਿਟੀਆਂ ਵਿੱਚ ਵੀ ਪਾਰਟ ਲੈਂਦੇ ਆਂ ਸ਼ਹਿਰ ਦੇ ਅਸੀਂ ਚੁਰਿੰਦਾ ਪ੍ਰਾਈਵੇਟ ਵੱਡੇ ਸਕੂਲ ਦੇਖਦੇ ਹਾਂ ਤੇ ਮੈਨੂੰ ਲੱਗਦਾ ਉਹਨਾਂ ਕੋਲ ਵੀ ਉਹ ਫੈਸਿਲਿਟੀਆਂ ਨਹੀਂ ਹੈਗੀਆਂ ਜੋ ਸਾਡੇ ਕੋਲ ਮੌਜੂਦ ਨੇ ਮੈਂ ਸਰਕਾਰ ਦਾ ਧੰਨਵਾਦ ਕਰਦੀ ਹਾਂ ਕਿ ਉਹਨਾਂ ਨੇ ਮੈਨੂੰ ਇਸ ਸਕੂਲ ਵਿੱਚ ਐਡਮਿਸ਼ਨ ਦਿੱਤੀ ਮੈਂ ਇਸ ਸਕੂਲ ਵਿੱਚ ਪੜ ਕੇ ਬਹੁਤ ਜ਼ਿਆਦਾ ਖੁਸ਼ ਹਾਂ ਕੋਈ ਨਾ ਕੋਈ ਕੋਈ ਦਰਜੋ ਮਰ ਰਿਹਾ ਹੈ ਕਿਉਂ ਕਹਾਣੀਿਕਾ ਆਪਣੀ ਸਥਿਤੀ ਹੈ ਉਹਨਾਂ ਦੋਨਾਂ ਨੂੰ ਬੁਲਾਉਂਦਾ ਹੋਇਆ ਬੁੱਢੇ ਦਰਿਆ ਨੂੰ ਪਹਿਲਾ ਵਰਗਾ ਸੁੱਚਾ ਤੇ ਸੂਚਮ ਬਣਾਉਣਾ ਹੈ ਪੰਜਾਬ ਸਰਕਾਰ ਦੇ ਨਾਲ ਮਿਲ ਕੇ ਸੰਤ ਬਲਬੀਰ ਸਿੰਘ ਸੀਚੇਵਾਲ ਲਗਾਤਾਰ ਆਪਣੇ ਕੰਮ ਕਰ ਰਹੇ ਨੇ ਔਰ ਬੁੱਢੇ ਨਾਲੇ ਨੂੰ ਵਾਕਈ ਉਹ ਦਰੁਸਤ ਕਰਨ ਦੇ ਲਈ ਲਗਾਤਾਰ ਆਪਣੀ ਕਾਲਣਾ ਕਾਲ ਰਹੇ ਨੇ ਇਸੇ ਕੜੀ ਦੇ ਵਿੱਚ ਉਹਨਾਂ ਨੇ ਸਥਾਨਕ ਸਰਕਾਰਾਂ ਮੰਤਰੀ ਡਾਕਟਰ ਰਵਜੋਤ ਸਿੰਘ ਦੇ ਨਾਲ ਮਿਲ ਕੇ মিডিਆ ਨੂੰ ਸੰਬੋਧਨ ਕੀਤਾ ਔਰ ਇਹ ਕਹਿ ਦਿੱਤਾ ਕਿ ਕਿਉਂਕਿ ਕਹਿੰਦੇ ਵੀ ਤਿੰਨ ਕਾਰਨ ਮੇਨ ਜਿਹਦਾ ਕਰਕੇ ਬੁੱਡੇ ਨਾਲੇ ਦੇ ਵਿੱਚ ਗੰਦਗੀ ਫੈਲੀ ਆ ਇੱਕ ਤੇ ਇੰਡਸਟਰੀ ਆ ਦੂਸਰਾ ਮਿਊਸਪਲ ਕਾਰਪੋਰੇਸ਼ਨ ਤੀਸਰਾ ਡੇਰੀਆਂ ਤੇ ਹੁਣ ਡੇਰੀਆਂ ਨੂੰ ਵੀ ਕਹਿ ਦਿੱਤਾ ਵੀ ਉਹ ਵੀ ਆਪਣੇ ਟ੍ਰੀਟਮੈਂਟ ਪਲਾਂਟ ਲਾਉਣ ਔਰ ਇਹ ਬੁੱਡੇ ਨਾਲੇ ਦੇ ਅੰਦਰ ਆਪਣੀ ਜਿਹੜੀ ਰਹਿਤ ਖੂੰਦ ਆ ਉਸ ਨੂੰ ਨਾ ਦੇਣ ਇਸ ਤੋਂ ਇਲਾਵਾ ਜੇ ਗੱਲ ਕੀਤੀ ਜਾਵੇ ਲਗਾਤਾਰ ਮੰਤਰੀ ਸਤਾਨਕ ਸਰਕਾਰ ਨਾਲ ਡਾਕਟਰ ਅਰਵਜੋਤ ਸਿੰਘ ਆ ਪਾ ਕੇ ਦੇਖਤੇ ਰਹੇ ਆ ਉਹਨਾਂ ਨੇ ਵੀ ਦੱਸਿਆ ਕਿ ਇਹ ਪੰਜ ਵਾਰ ਇੱਥੇ ਆਏ ਨੇ ਔਰ ਜੇਕਰ ਇਦਾਂ ਦੇ ਲੀਡਰ ਸਾਨੂੰ ਮਿਲਣਗੇ ਤਾਂ ਪੰਜਾਬ ਦੇ ਵਿੱਚ ਸਭ ਕੁਝ ਦਰੁਸਤ ਹੋ ਜਾਏਗਾ ਬੁੱਡੇ ਨਾਲੇ ਦੀ ਗੱਲ ਛੱਡੋ ਬਾਕੀ ਸਾਰੀਆਂ ਜਿਹੜੀਆਂ ਚੀਜ਼ਾਂ ਨੇ ਉਹਨਾਂ ਨੂੰ ਵੀ ਰਿਵਾਈਵ ਕੀਤਾ ਜਾ ਸਕਦਾ ਪਰ ਗੱਲ ਇਹ ਹੈ ਕਿ ਜਦੋਂ ਤੱਕ ਅਸੀਂ ਆਪ ਜਾਗਰੂਕ ਨਹੀਂ ਹੁੰਦੇ ਪੰਜਾਬ ਦੇ ਲੋਕ ਜਾਗਰੂਕ ਨਹੀਂ ਹੁੰਦੇ ਇਹਨਾਂ ਦਰਿਆਵਾਂ ਦੇ ਵਿੱਚ ਇਹਨਾਂ ਜਲ ਸਰੋਤਾਂ ਦੇ ਵਿੱਚ ਅਸੀਂ ਅਕਸਰ ਆਪਣਾ ਢਾਲਾ ਕਰਕੇ ਨਾਰੀਅਲ ਵਗੈਰਾ ਕਾਗਜ਼ ਵਗੈਰਾ ਸੁੱਟਦੇ ਰਹਿੰਦੇ ਆ ਇਸ ਨੂੰ ਵੀ ਕੰਟਰੋਲ ਕਰਨਾ ਬਹੁਤ ਜ਼ਰੂਰੀ ਹੈ ਨਹੀਂ ਤਾਂ ਸਰਕਾਰਾਂ ਦੇ ਐਫਰਟ ਕਿਸੇ ਕੰਮ ਦੇ ਨਹੀਂ ਹੈ ਫਿਲਹਾਲ ਤੁਸੀਂ ਇਹ ਜ਼ਰੂਰ ਦੱਸਿਓ ਕਿ ਸੰਤ ਬਲਬੀਰ ਸਿੰਘ ਸੀਚੇਵਾਲ ਹੁਣਾਂ ਦੀ ਇਹ ਮੁਹਿੰਮ ਤੁਹਾਨੂੰ ਕਿਵੇਂ ਦੀ ਲੱਗ ਰਹੀ ਹੈ ਬੁੱਢਾ ਨਾਲਾ ਜਿਸਕਰ ਸਾਫ਼ ਹੁੰਦਾ ਆ ਤੇ ਵਾਕਈ ਸਾਡੇ ਸਾਰਿਆਂ ਦੇ ਲਈ ਇੱਕ ਉਦਾਹਰਨ ਹੋਏਗਾ ਸਾਨੂੰ ਵੀ ਲੋੜ ਹੈ ਸੁਚੇਤ ਹੋਣ ਦੀ ਸੋ ਅੱਜ ਜਿਹੜਾ ਹੈਗਾ ਇਸੇ ਵਾਸਤੇ ਹੀ ਇਹਦੇ ਕਿਉਂਕਿ ਦਰਿਆ ਦੇ ਵਿੱਚ ਕਿਹੜੇ ਕਿਹੜੇ ਪੋਲੂਸ਼ਨ ਆ ਰਹੇ ਆ ਇੱਕ ਜਿਹੜਾ ਹੈ ਮਿਊਸਪਲ ਕਾਰਪੋਰੇਸ਼ਨ ਦਾ ਦੂਸਰਾ ਹੈ ਡੈਰੀਆਂ ਦਾ ਤੇ ਤੀਸਰਾ ਹੈ ਇੰਡਸਟਰੀਅਲ ਤੋ ਪਹਿਲਾਂ 2009 ਤੋਂ ਅਸੀਂ ਪੋਲੂਸ਼ਨ ਕੰਟਰੋਲ ਬੋਰਡ ਦੇ ਮੈਂਬਰ ਰਹੇ ਹਾਂ ਉਸ ਵੇਲੇ ਨਾ ਤਾਂ ਪੂਰੇ ਮਿਊਸਪਲ ਕਾਰਪੋਰੇਸ਼ਨ ਦੇ ਟ੍ਰੀਟਮੈਂਟ ਪਲਾਂਟ ਸੀ ਜਿਹੜੇ ਲੱਗੇ ਸੀ ਉਹ ਜਮਾਲਪੁਰ ਵਾਲਾ 48 ਐਮਐਲਡੀਓ ਜ਼ੀਰੋ ਸੀ ਉਦੋਂ ਮਗਰੋਂ ਜਿਹੜੇ ਹੈਗੇ ਹੁਣ ਮਿਊਸਪਲ ਕਮੇਟੀ ਦਾ ਪਾਣੀ 650 ਐਮਐਲਡੀ ਕਹਿੰਦੇ ਆ ਤੇ 700 ਤੋਂ ਉੱਪਰ ਇਹ ਦੱਸਦੇ ਅੱਗੇ ਸਾਡੀ ਕਪੈਸਿਟੀ ਤਿਆਰ ਹੋ ਚੁੱਕੀ ਆ ਆ ਜਿਹੜੀ ਸਭ ਤੋਂ ਵੱਡੀ ਸਮੱਸਿਆ ਸੀ ਅਸੀਂ ਲਗਾਤਾਰ ਵੈਸੇ ਤਾਂ ਪਿਛਲੀ 2 ਤਰੀਕ ਤੋਂ ਫਰਵਰੀ ਤੋਂ ਲੱਗੇ ਹੋਏ ਆ ਇਹ ਤਕਰੀਬਨ ਜਿਹੜਾ ਹੈਗਾ ਪਿਛਲੇ ਮਹੀਨੇ ਤੋਂ 22 ਤਰੀਕ ਤੋਂ ਅਸੀਂ ਰੈਗੂਲਰ ਇਥੇ ਇਹ ਬੁੱਡੇ ਦਰਿਆ ਦੇ ਉੱਤੇ ਆਪਣੀ ਵਿਜਿਟ ਸ਼ੁਰੂ ਕੀਤੀ ਹੈ ਤੇ ਜਿਹਦੇ ਵਿੱਚ ਅਸੀਂ ਕਾਫੀ ਜਿਹੜਾ ਹੈਗਾ ਕੁਝ ਇਹਦੇ ਵਿੱਚ ਹਾਸਲ ਵੀ ਹੋਇਆ ਸਮੱਸਿਆ ਦਾ ਪਤਾ ਲੱਗਾ ਸਾਡੇ 6ਵਾਂ 5ਵਾਂ ਗੇੜਾ ਮੰਤਰੀ ਸਾਹਿਬ ਵਿਸ਼ੇਸ਼ ਤੌਰ ਤੇ ਅਸੀਂ ਕਹਿੰਨੇ ਕਿ ਇਹੋ ਜਿਹੇ ਮੰਤਰੀ ਜੇ ਸਾਡੇ ਮੁਲਕ ਨੂੰ ਮਿਲ ਜਾਣ ਤੇ ਇਸ ਸਮੱਸਿਆ ਹੱਲ ਹੋ ਜਾਣਗੇ ਕਿਉਂਕਿ ਜਿੰਨਾ ਚਿਰ ਅਸੀਂ ਧਰਤੀ ਤੇ ਜਾ ਕੇ ਦੇਖਦੇ ਹੀ ਨਹੀਂ ਐਸੀ ਉਹਦੋਂ ਨੂੰ ਪਲੱਸ ਚੈੱਕ ਕਰਨ ਗਿਆ ਟ੍ਰੀਟਮੈਂਟ ਪਲਾਂਟ ਉਹਨਾਂ ਨੇ ਸਾਨੂੰ ਲੈਣ ਕੇ ਯਾਰ ਵਿੱਚ ਪਾਣੀ ਰੱਖਦਾ ਕਹਿੰਦੇ ਬਾਬਾ ਜੀ ਇਹ ਕਹਿੰਦੇ ਸੀ ਕਿ ਅੱਧਾ ਕਾ ਪੌਣਾ ਘੰਟਾ ਲੱਗਣਾ ਇੰਨੇ ਜੀਲ ਵਿੱਚ ਕਿੱਦਾਂ ਆ ਗਿਆ ਕਹਿੰਦੇ ਮੈਂ ਜਾ ਕੇ ਦੇਖਣਾ ਸੋ ਇਹਨਾਂ ਟ੍ਰੀਟਮੈਂਟ ਪਲਾਂਟ ਦੇਖੇ ਸਮੱਸਿਆ ਦੇਖੀ ਉਹਦੇ ਵਿੱਚ ਜਿਹੜਾ ਹੈਗਾ 252 ਮਲਟੀ ਟ੍ਰੀਟਮੈਂਟ ਪਲਾਂਟ ਆ ਉਹਦੇ ਵਿੱਚ ਗੋਆ ਜਾ ਰਿਹਾ ਗੋਏ ਕਰਕੇ ਉਹ ਮਰ ਰਿਹਾ ਅੱਗੇ ਉਹਨਾਂ ਦੇ ਉੱਤੇ ਮਰ ਗਿਆ ਸੀ ਫਿਰ ਉਹਤੇ 16 ਕਰੋੜ ਲਾਇਆ ਫਿਰ ਹੁਣ ਉਸੇ ਹਾਲਤ ਚ ਇਸੇ ਸਬੰਧ ਵਿੱਚ ਜੀ ਅੱਜ ਅਸੀਂ ਹੈਬੋ ਆਲਾ ਕੋਈ ਗੋਆ ਫੇਬੋ ਵਾਲਾ 252 ਐਮਐਲ ਡੀ ਤੇ ਜਾ ਰਹੇ ਦੂਸਰੇ ਜਿਹੜੇ ਸੀਗੇ ਬੁੱਢੇ ਦੇ ਰਿਆਸ਼ ਡੱਗ ਰਿਆ ਜਾਂ ਜਿਹੜੇ ਉੱਤਰ ਉਹਦੇ ਵਿੱਚ ਜਿਹੜਾ ਜਮਾਲਪੁਰ ਡਰੇਨ ਦੇ ਵਿੱਚ ਉਹ ਤਾਜਪੁਰ ਡੈਰੀਆਂ ਸੀ ਇਹਨਾਂ ਦੀ ਦੋ ਤਿੰਨ ਸਪੈਸ ਸੀਗੇ ਕਿ ਇਹਨਾਂ ਦੇ ਜਿਹੜੇ ਲਿਕਵਿਡ ਵਾਲੀ ਟ੍ਰੀਟਮੈਂਟ ਪਲਾਂਟ ਤਾਂ ਲੱਗ ਗਏ ਜਿਹੜੇ ਬਾਇਓ ਗੈਸ ਪਲਾਂਟ ਲੱਗਣੇ ਸੀਗੇ ਤਾਜਪੁਰ ਉਹ ਵੀ ਨਹੀਂ ਲੱਗਾ ਤੇ ਇੱਥੇ ਵੀ ਨਹੀਂ ਲੱਗਾ ਜਿਹੜਾ ਹੁਣ ਇਹਨਾਂ ਨੇ ਕਾਫੀ ਯਤਨ ਕੀਤੇ ਮੰਤਰੀ ਸਾਹਿਬ ਨੇ ਕ ਸਾਰੇ ਮੁੱਖ ਮੰਤਰੀ ਤੱਕ ਪਹੁੰਚ ਕੀਤੀ ਆ ਉਹ ਜਿਹੜੇ ਥੋੜੇ ਦਿਨਾਂ ਜੋ ਜਿਹੜੇ ਹੈਗੇ ਵੱਢਣੇ ਸ਼ੁਰੂ ਹੋ ਜਾਣਗੇ ਪਰ ਉਹਨੂੰ ਸਾਲ ਲੱਗੂਗਾ ਉਸ ਹਾਲ ਦਾ ਉਹ ਗੋਆ ਜਿਹੜਾ ਹੈਗਾ ਉਹ ਮਿਊਸਪਲ ਕਾਰਪੋਰੇਸ਼ਨ ਨੇ ਮੈਨੇਜ ਕਰ ਦਿੱਤਾ ਉਹਨਾਂ ਨੂੰ ਥਾਂ ਦੇ ਦਿੱਤੀ ਡੈਰੀ ਵਾਲਿਆਂ ਨੂੰ ਅੱਜ ਸਾਰੇ ਸੀ ਉਹਨਾਂ ਨੇ ਤਾਜਪੁਰ ਡੈਰੀਆਂ ਤੇ ਕਿਸੇ ਨੇ ਕੋਈ ਇਹੋ ਜਿਹਾ ਨਹੀਂ ਕਿਹਾ ਕਿ ਅਸੀਂ ਇਹਦੇ ਵਿੱਚ ਪਾਉਣਾ ਚਾਹੁੰਦੇ ਆ ਸਾਰੇ ਚੋਕ ਉਹ ਕਹਿੰਦੇ ਆਪਣੀ ਸਮੱਸਿਆ ਉਹਨਾਂ ਦੀ ਸਮੱਸਿਆ ਜਿਹੜੀ ਹੈਗੀ ਉਹਦੇ ਅੰਦਰ ਚਾਰ ਦੁਆਰੀ ਦੇ ਉਹ ਸਾਰਿਆਂ ਨੇ 5 ਦਿਨ ਦਾ ਸਮਾਂ ਲਿਆ ਉਹ ਉਹ ਸਾਰੇ ਹੱਲ ਕਰ ਦੇਣਗੇ ਉਹਦੇ ਨਾਲ ਉਹ ਗੋਆ ਚੱਕ ਕੇ ਉਹ ਜਿਹੜੀ ਜਗ੍ਹਾ ਦਿੱਤੀ ਉੱਥੇ ਲੈ ਜਾਣਗੇ ਇਸੇ ਤਰ੍ਹਾਂ ਹੀ ਹੁਣ ਜਿਹੜੀਆਂ ਹੈਬੋਲ ਡੈਰੀਆਂ ਇਨ ਸਾਰਿਆਂ ਦੇ ਨਾਲ ਗੱਲ ਕਰਕੇ ਕਿਉਂਕਿ ਤੈਨ ਇਹਦੂ ਮਗਰੋਂ ਜਿਹੜੀ ਹੈਗੀ ਐ ਇੰਡਸਟਰੀ ਐ ਇੰਡਸਟਰੀ ਦਾ ਸਿੱਧਾ ਕਿਤੇ ਵੀ ਪੈਂਦਾ ਹੋਵੇ ਤੁਸੀਂ ਸਾਨੂੰ ਦਿਖਾ ਸਕਦੇ ਆ ਪੋਲੂਸ਼ਨ ਕੰਟਰੋਲ ਬੋਰਡ ਨੂੰ ਦਰਸਾ ਸਕਦੇ ਹੋ ਤੇ ਤੁਰੰਤ ਕਾਰਵਾਈ ਹੋਵੇ ਹਰ ਜਿਹੜੇ ਕੁਝ ਜਿਹੜਾ ਹੈਗਾ ਸੀਵਰੇਜ ਦੇ ਮਾਧਿਅਮ ਰਹੀ ਜਾ ਰਿਹਾ ਉਹਦੇ ਵਿੱਚ ਉਹ ਸਾਰੇ ਮਹਿਕਮਿਆਂ ਵਾਲੀਆਂ ਦੋ ਟੀਮਾਂ ਬਣੀਆਂ ਹੋਈਆਂ ਜਿਹੜੇ ਮਿਊਸਪਲ ਕਾਰਪੋਰੇਸ਼ਨ ਤੇ ਪੋਲੂਸ਼ਨ ਕੰਟਰੋਲ ਬੋਰਡ ਉਹਨਾਂ ਦੇ ਉਹਨਾਂ ਦੇ ਦਿਨੇ ਵੀ ਤੇ ਰਾਤ ਨੂੰ ਵੀ ਕਾਫੀ ਜੜੀਆਂ ਇੰਡਸਟਰੀਆਂ ਫੜੀਆਂ ਪਈਆਂ ਜਿਹੜੀਆਂ ਡਾਇਰੈਕਟ ਬਾਰੀਆਂ ਕਿਸੇ ਨੂੰ ਕੋਈ ਨਹੀਂ ਜਿਹਨੇ ਪੈਸਾ ਕਮਾਉਣਾ ਉਹ ਆਪਣਾ ਜਿਹੜਾ ਹੈਗਾ ਉਹਦਾ ਪ੍ਰਬੰਧ ਕਰੇ ਉਹ ਤੋਂ ਪਾਣੀ ਕਿਸੇ ਨੂੰ ਕੋਈ ਨਾ ਅਦਾਲਤ ਨੇ ਦਿੱਤਾ ਦਾ ਨਾ ਕੋਈ ਸਰਕਾਰ ਦੇ ਸਕਦੀ ਹੈ ਤੇ ਅਦਾਲਤ ਨੇ ਦਿੱਦ ਸੁਧ ਕਰ ਕਹਿੰਦਾ ਕਿਸੇ ਨੂੰ ਕੋਈ ਹੱਕ ਨਹੀਂ ਕੋਈ ਤੁਹਾਡਾ ਜਿਉਣ ਦਾ ਹੱਕ ਵੀ ਖੋਵੇ ਸੋ ਇਸ ਵਾਸਤੇ ਜਿਹੜੀ ਹੈਗੀ ਹੈ ਇਹਦੇ ਉੱਤੇ ਸਾਰੇ ਤਰ੍ਹਾਂ ਜਿੱਥੇ-ਜਿੱਥੇ ਆ ਸੇਵਾ ਦਾ ਕਾਰਜ ਸ਼ੁਰੂ ਆ ਸਰਕਾਰ ਜਿਹੜੀ ਹੈਗੀ ਇਹਨਾਂ ਦੇ ਬਿਲਕੁਲ ਮੰਤਰੀ ਸਾਹਿਬ ਦਾ ਪੰਜਵਾਂ ਘੇੜਾ ਅਸੀਂ ਦੋਨੇ ਮੁੱਖ ਮੰਤਰੀ ਸਾਹਿਬ ਹਮੇਸ਼ਾ ਰੰਗਲੇ ਪੰਜਾਬ ਦੀ ਗੱਲ ਕਰਦੇ ਆ ਰੰਗਲਾ ਪੰਜਾਬ ਤਾਂ ਹੀ ਹੋਊਗਾ ਕਿ ਜਿਹੜੇ ਸਾਡੇ ਪਾਣੀ ਦੇ ਸੁੱਧ ਹੋਣਗੇ ਸੋ ਸਾਰਿਆਂ ਦੀ ਸਾਡੀ ਇੱਕੋ ਹੀ ਸੋਚ ਆ ਕਿ ਵਾਤਾਵਰਣ ਸਾਫ਼ ਹੋਵੇ ਉਹਦੇ ਵਾਸਤੇ ਇਹ ਕੋਸ਼ਿਸ਼ ਚੱਲ ਰਹੀ ਹੈ ਅੱਜ ਇਹਨਾਂ ਨਾਲ ਮੀਟਿੰਗ ਕਰਕੇ ਇਹਨਾਂ ਨੂੰ ਵੀ ਜਿਹੜੀਆਂ ਮਸ਼ਮਸ਼ਿਆ ਉਹਨਾਂ ਦੀ ਸੁਣੀ ਜਾਣਗੇ ਤੇ ਹੱਲ ਕੀਤਾ ਜਾਊ ਸਾਡਾ ਮਕਸਦ ਹੈ ਸਮੱਸਿਆ ਪੈਦਾ ਨਹੀਂ ਕਰਨਾ ਸਮੱਸਿਆ ਨੂੰ ਹੱਲ ਕਰਨਾ ਉਹਦੀਆਂ ਗੁੰਝਲਾਂ ਨੂੰ ਖੋਲਣਾ ਉਹ ਗੁੰਝਲਾਂ ਖੋਲਣ ਵਾਸਤੇ ਇਹ ਕੋਸ਼ਿਸ਼ ピーク。